ਪੈਸਾ ਕੱਢਣਾ ਨਹੀਂ ਜੇਬ ਚੋਂ, ਭਾਲਦੇ ਨੇ ਉਰੇ ਲਾਲ।
ਮੇਰੇ ਸਾਲਿਆਂ ਨੇ ਦੁਖੀ ਕਰ ਲਿਆ ਜਵਾਕਾਂ ਜਿਹੇ ਨੇ ਯਾਰ। ਲੈ ਘਰੋਂ ਬਾਹਰ ਕੱਢ ਕੇ ਖੜਾਤਾ ਹੁਣ ਉਰੇ।
ਇਹਨੂੰ ਕੀ ਹੋ ਰਿਹਾ ਓਏ? ਉਹ ਕਿਵੇਂ ਐ?
ਠੀਕ ਆ, ਹੋਰ ਠੀਕ ਐ?
ਕਿਵੇਂ ਖੜੇ ਆ ਉਰੇ?
ਉਹ ਬਸ ਤੈਨੂੰ ਕੀ ਦੱਸਾਂ ਮੈਂ,
ਪਤੰਦਰਾ ਕਾਹਦੀ ਟੈਨਸ਼ਨ ਹੋ ਰਹੀ ਐ? ਮੈਂ ਉੱਥੋਂ ਲੱਗਾ ਤੈਨੂੰ ਦੇਖਣ, ਕੱਲਾ ਬੋਲੀ ਜਾਂਦਾ।
ਟੈਨਸ਼ਨ ਏ ਬਾਹਲੀ ਰਹਿਣ ਲੱਗ ਗਈ ਚਰਨਿਆਂ ਘਰ ਦੀ।
ਓਏ ਪਤੰਦਰਾ ਹੋਇਆ ਕੀ ਐ, ਮੈਨੂੰ ਐਂ ਦੱਸ।
ਓਏ ਯਾਰ ਚੱਲ ਛੱਡ, ਕੋਈ ਨਾ, ਸਾਡੇ ਘਰ ਦੀ ਗੱਲ ਐ।
ਓਏ ਗੁਰੂਆ ਮੇਰੀ ਗੱਲ ਸੁਣ, ਆਪਾਂ ਭਾਈ ਭਾਈਆਂ, ਕਿੰਨੇ ਟਾਈਮ ਦੇ ਆਪਾਂ ਇਕੱਠੇ ਰਹਿੰਦੇ ਆ। ਕਹਿੰਦੇ ਜੇ ਕਿਸੇ ਨੂੰ ਦੁੱਖ ਦੱਸੀਏ ਦੁੱਖ ਅੱਧਾ ਰਹਿ ਜਾਂਦਾ ਹੈ। ਓਏ ਕੰਜਰ ਦਿਆ, ਮੈਨੂੰ ਨਹੀਂ ਦੱਸੇਗਾ ਹੋਰ ਕਿਹਨੂੰ ਦੱਸੇਗਾ? ਦੱਸ ਕੀ ਹੋ ਗਿਆ?
ਲੈ ਚਰਨੇ ਫਿਰ ਮੇਰੀ ਗੱਲ ਸੁਣ, ਗੱਲ ਆਪਣੇ ਦੋਨਾਂ 'ਚ ਰਹੇ ਇਹ, ਠੀਕ ਐ?
ਹਾਂ। ਓਏ ਭਰਾਵਾ ਮੇਰੀ ਗੱਲ ਸੁਣ, ਓਏ ਕੰਜਰ ਦਿਆ, ਆਪਾਂ ਕਿੰਨੇ ਨਜ਼ਾਰੇ ਲਏ ਨੇ ਜ਼ਿੰਦਗੀ ਦੇ। ਤੇਰੇ ਕੋਲ ਮੇਰਾ ਸੌ ਪੜਦਾ ਹੈ, ਮੇਰੇ ਕੋਲ ਤੇਰਾ। ਪਹਿਲਾਂ ਕੋਈ ਰਾਜ ਖੋਲਿਆ? ਪਹਿਲਾਂ ਇਹ ਦੱਸ।
ਚਲੋ ਉਹ ਤਾਂ ਠੀਕ ਐ।
ਫੇਰ ਆ।
ਲੈ ਮੇਰੀ ਗੱਲ ਸੁਣ ਹੁਣ ਫਿਰ ਯਾਰ, ਘਰ ਦੇ ਹੀ ਮਾਮਲਾ, ਸਾਡੇ ਵਾਲਾ ਛੋਟਾ ਵਿਆਹ ਹੈ, ਠੀਕ ਐ?
ਹਾਂ। ਹਾਂ।
ਕਿੰਨੇ ਸਾਲ ਹੋ ਗਏ, 8-9 ਸਾਲ ਹੋ ਗਏ ਵਿਆਹ ਨੂੰ,
ਹਾਂ ਹਾਂ।
ਬੱਚੇ ਹੀ ਨਹੀਂ ਹੋ ਰਿਹਾ ਉਹਨਾਂ ਕੋਲੇ।
ਅੱਛਾ, ਇਹਦੀ ਟੈਨਸ਼ਨ ਲਈ ਖੜਿਆ ਤੂੰ?
ਹੋਰ ਉਹਦਾ ਰੋਜ਼ ਹੀ ਕਾਟੋ ਕਲੇਸ਼ ਹੋਈ ਰਹਿੰਦੀ ਆ ਉਹਨਾਂ ਦੀ। ਭਰਜਾਈ ਹੈਗੀ ਆ ਨਰਮ ਮੇਰੀ, ਉਹ ਤਾਂ ਕੁਛ ਬੋਲਦੀ ਨਹੀਂ ਵਿਚਾਰੀ।
ਅੱਛਾ।
ਉਹੀ ਨੇ ਮੇਰੇ ਸਾਲੇ ਦੋਨੇ ਜੀ, ਉਹ ਬੇਬੇ ਇੱਕ ਸਾਡੇ ਵਾਲੀ, ਉਹ ਲੱਗ ਜਾਂਦੇ ਨਾਲ, ਬਾਹਲੀ ਔਖਾ ਕਰ ਰੱਖਿਆ ਇਹਨਾਂ ਨੇ ਤਾਂ।
ਠੀਕ। ਅੱਛਾ, ਭਰਜਾਈ ਤਾਂ ਕਹਿੰਦੀ ਐ ਦਵਾਈ ਦਵਾਉਣ ਨੂੰ, ਇਹ ਨਹੀਂ ਦਬਾ ਕੇ ਲਿਆਉਂਦਾ।
ਹੋਰ ਓਏ ਉਹੀ ਤਾਂ ਪੰਗਾ ਹੈ। ਕਹਿੰਦਾ ਡੁੱਬਾ ਤਾਂ ਤਾਂ ਜੇ ਸਾਹ ਨਾ ਆਵੇ।
ਫਿਰ ਮੇਰੀ ਗੱਲ ਸੁਣ ਬਾਈ, ਹਾਂ ਕੀ ਪਤਾ ਇਹ ਤਾਂ ਨਾ ਜਾਂਦਾ ਹੋਵੇ। ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰੀ, ਕੀ ਪਤਾ ਇਹ 'ਚ ਹੀ ਨੁਕਸ ਹੋਵੇ ਮੇਰੇ ਸਾਲੇ ਜੇ ਤਾਂ ਨਾ ਦਵਾਈ ਦਵਾਉਣ ਜਾਂਦਾ ਹੋਵੇ।
ਲੈ ਯਾਰ, ਹਾਂ ਹੋ ਸਕਦਾ ਹੈ, ਹੋ ਸਕਦਾ ਬਈ, ਕੀ ਕਹਿ ਸਕਦੇ ਆ।
ਹਾਂ ਚੱਲ ਮੇਰੀ ਗੱਲ ਸੁਣ, ਮਾਰ ਗੋਲੀ, ਤੇਰੀ ਟੈਨਸ਼ਨ ਮੈਂ ਕਰਾਂ ਦੂਰ ਆ।
ਅੱਛਾ ਤੂੰ ਕਰੇਗਾ, ਲੈ ਦੱਸ ਭਾਈ।
ਕੰਨ ਕਰ ਆ ਗਈ ਗੱਲ ਸਮਝ ਚ ਮੇਰੀ?
ਉਹ ਛੋਟੇ ਭਾਈ ਪਹਿਲਾਂ ਕਿੱਥੇ ਸੀ ਤੂੰ ਹੈਂ?
ਉਹ ਮੇਰੀ ਗੱਲ ਸੁਣ, ਵਧੀਆ ਰਹੇਗਾ, ਛੇਤੀ ਕਰੀ ਇਹ ਕੰਮ।
ਹਾਂ ਉਹ ਕੋਈ ਨਾ, ਮੈਂ ਆਪੇ ਕਰੂੰ ਕੰਮ, ਮੈਂ ਜਾਣਾ ਮੇਰਾ ਕੰਮ ਜਾਣੇ।
ਆਹੋ, ਨਾਲੇ ਛੇਤੀ ਚਾਚਾ ਬਣ ਜੇਗਾ ਕੰਜਰ ਦਿਆ।
ਉਹ ਕੋਈ ਨਾ, ਇਹ ਕੰਡਾ ਤਾਂ ਮੈਂ ਆਪੇ ਕੱਢ ਦੂੰ।
ਕੰਡਾ ਦਾ ਠੀਕ ਆ, ਮੇਰੀ ਗੱਲ ਸੁਣਨ ਵਾਲੇ ਬਾਅਦ ਚ ਮੈਨੂੰ ਨਾ ਭੁੱਲ ਜੀ, ਲੱਡੂਆਂ ਦਾ ਡੱਬਾ ਲੈ ਕੇ ਜਾਊਂ।
ਹਾਂ ਓਹੋ ਲੱਡੂਆਂ ਦੇ ਡਿੱਗ ਗਿਆ, ਬਰਫੀਆਂ ਦੇ ਕੇ ਆਉਂ ਡੱਬਾ ਹੈਂ।
ਏ ਆਏ ਹਾਏ ਹਾਏ, ਲੈ ਫਿਰ ਮੌਕਾ ਹੁਣ ਤੇਰੇ ਲਵੇ, ਜਾ।
ਠੀਕ ਚੰਗਾ, ਠੀਕ ਹੈ ਠੀਕ ਹੈ।
ਠੀਕ ਆ, ਤੂੰ ਮੇਰੇ ਹੁੰਦੇ ਨਾ ਟੈਨਸ਼ਨ ਲਿਆ ਕਰ।
ਉਹ ਲੈ
ਘਟ ਗਿਆ ਤੇਰਾ ਦੁੱਖ ਜੇ ਦੱਸਿਆ ਫੇਰ ਤੈਨੂੰ ਕਿਹਾ ਤਾਂ ਹੈਗਾ ਉਹ ਭਾਈ, ਜੇ ਦੁੱਖ ਦੱਸਾਂਗੇ ਅੱਧਾ ਦੁੱਖ ਰਹਿ ਜਾਂਦਾ ਹੈ।
ਸਾਰਾ ਦੁੱਖ ਹੀ ਖਤਮ ਕਰਤਾ ਹੈ, ਆ ਸਾਰੀ ਗਿਆ, ਸਾਰੀ ਖਤਮ ਹੋ ਗਿਆ।
ਫੇਰ ਆਪਾਂ ਤਾਂ ਕੰਜਰ ਦਾ ਭਾਈ ਭਾਈ ਆ, ਫੇਰ ਕੀ ਹੋ ਗਿਆ ਜੇ ਆਪਾਂ ਇੱਕ ਕੁੱਖੋਂ ਨਹੀਂ ਜੰਮੇ।
ਠੀਕ ਹੈ ਠੀਕ ਹੈ, ਓਕੇ।
ਚੰਗਾ, ਛੇਤੀ ਦੇਈਂ ਖੁਸ਼ਖਬਰੀ,
ਉਹ ਮੈਂ ਆਪੇ ਕਰੂੰ ਸਾਰਾ ਕੁਛ ਹੋਣਾ, ਠੀਕ ਹੈ।
ਚੱਕ ਦੀ ਫੱਟੇ।
ਲੈ ਬਈ ਇਹ ਤਾਂ ਜਮੀ ਕਹਿੰਦਾ ਸੋਨੇ ਤਾਂ ਸੁਹਾਗਾ ਹੋ ਗਿਆ।
ਨਾਲੇ ਉਹ ਖੁਸ਼ ਆ, ਨਾਲੇ ਮੈਂ ਖੁਸ਼ ਆ। ਹੈਂ, ਮੈਂ ਤਾਂ ਆਪ ਤਰਸਿਆ ਪਿਆ ਸੀ। ਲੈ ਫਿਰ ਹੁਣ ਜਾਣ ਦੇ ਘਰੇ।
ਉਹ ਗੱਲ ਸੁਣਨੀ ਆ, ਮੇਰੇ ਪਰਸ ਚੋਂ ਤੈਨੇ ਪੈਸੇ ਕੱਢੇ ਨੇ।
ਨਾ ਮੈਨੂੰ ਅੱਗੇ ਕਿ ਤੂੰ ਰੋਜ਼ ਹੀ ਫੜਾਉਣਾ ਆ ਪੈਸੇ, ਨਾਲੇ ਮੈਨੂੰ ਕੀ ਲੋੜ ਆ ਤੇਰੇ ਪਰਸ ਚੋਂ ਕੱਢਣ ਦੀ?
ਉਹ ਕੀ ਪਤਾ ਕਿਸੇ ਮਲੰਗ ਲਵੇ, ਡਾਕਟਰ ਲਵੇ ਉੱਜੜੀ ਹੋਵੇ ਤੂੰ, ਉੱਥੇ ਲਟਾਈ ਹੋਵੇ।
ਹਾਂ, ਕਿਉਂ ਪਹਿਲੇ ਸ਼ੌਂਕ ਹੈ ਨਾ ਦਵਾਈਆਂ ਖਾਣ ਦਾ।
ਹੈਗੇ ਆ, ਭੁੱਲ ਗਈ। ਹੈਗਾ ਦਵਾਈਆਂ ਖਾਣ ਦਾ ਸ਼ੌਂਕ ਤੈਨੂੰ?
ਹੈਗੇ ਆ, ਭੁੱਲ ਗਈ।
ਉਹ ਤਾਂ ਜਦੋਂ ਦੀ ਜੰਮੀ ਆ ਤੂੰ ਉਦੋਂ ਦੀ ਆ।
ਬਹੁਤ, ਤਾਂ ਹੀ ਮੈਨੂੰ ਰੋਜ਼ੇ ਲੈ ਕੇ ਜਾਣਾ ਨਾ।
ਨਹੀਂ, ਮੇਰੀ ਗੱਲ ਸੁਣਨੀ।
ਆ ਕਾਲੀ ਬੁੱਥੀ ਹੋਈ ਪਈ ਆ ਦਵਾਈਆਂ ਖਾ ਖਾ ਕੇ, ਬਣਦਾ ਤੈਥੋਂ ਕੱਖ ਨਹੀਂ।
ਕਿਉਂ ਲੜਦੀ ਐ ਤੂੰ ਇਹਦੇ ਨਾਲ ਸਾਰਾ ਦਿਨ?
ਆ ਦੇਖ ਲੈ ਪੈਸੇ ਖਰੇ ਕਿਹੜੀ ਕੰਜਰੀ ਤੇ ਖਰਚ ਕੇ ਆਇਆ, ਨਾ ਮੇਰਾ ਲਾਉਂਦਾ ਕਿ ਤੂੰ ਕੱਢ ਲੈ।
ਨਾ ਕਿਵੇਂ ਬੋਲਦਾ, ਮੈਂ ਕਿਹੜੀ ਕੰਜਰੀ ਤੇ ਖਰਚਾ ਆ?
ਮੇਰੇ ਪੁੱਤ ਨੂੰ ਵੱਧ ਘੱਟ ਬੋਲੇਂਗੀ, ਜੀਭ ਸੰਭਾਲ ਕੇ ਬੋਲ।
ਕਿਉਂ ਬੋਲਾਂ ਨਾ? ਇਹ ਕਿਵੇਂ ਕਹਿੰਦਾ ਅੱਗੇ ਪੈਸੇ ਕੱਢ ਲੈ।
ਤੈਨੂੰ ਪਤਾ। ਸੱਚੀ ਗੱਲ ਕਹਿੰਦਾ ਹੈ।
ਉਹ ਕੱਢਦੀ ਨੀ ਗੀ ਫਿਰ।
ਕੱਢਦੀ ਐ।
ਕਿੱਦੇ ਕੱਢੇ ਨੇ?
ਹੁਣ ਤਾਂ ਹੀ ਰਹੂਗਾ ਯਾਰ।
ਹੁਣ ਤਾਂ ਇਹੀ ਚੱਲੂਗਾ।
ਹੁਣ ਮੰਨਦੀ ਨੀ ਗੀ ਆਪਦੀ ਵਾਰ ਤੂੰ।
ਨਾ ਇਹ ਕਿਵੇਂ ਚੱਲੂ ਇਹੀ?
ਘਰ ਦਾ ਭੇਤੀ ਲੰਕਾ ਢਾਉਣ ਹੁੰਦਾ, ਮੈਨੂੰ ਨਹੀਂ ਪਤਾ ਕਿੱਥੇ ਧਰਦਾ ਬਟੂਆ, ਕਿੱਥੇ ਦਾ ਪਰਸ ਹੈ, ਤੈਨੂੰ ਪਤਾ ਹੈ।
ਸਵੇਰੇ ਸਾਰਾ ਕੁਝ ਤੈਨੂੰ ਪਤਾ, ਤੈਨੂੰ ਮੇਰੇ ਕੱਪੜੇ ਲੀੜੇ ਦਾ ਪਤਾ, ਤੂੰ ਮੇਰੇ ਕੋਲ ਰਹਿਣੀ ਆ।
ਉਹ ਵੱਡੇ ਨੂੰ ਨਹੀਂ ਪਤਾ।
24 ਘੰਟੇ ਤਾਂ ਤੂੰ ਮੇਰੇ ਕੋਲੇ ਰਹਿਣੀ ਹੈਗੀ।
ਤੂੰ ਮੈਥੋਂ ਫੇਰ ਗੱਲਾਂ ਕਹਾਵੇਂਗਾ, ਚੁੱਪੇ ਰਹਿ, ਪੜਦਾ ਹੀ ਰਹੇ, ਠੀਕ ਹੈ?
ਤੂੰ ਤੂੰ ਮੈਂ ਕਿਹਾ ਮੂੰਹ ਸੰਭਾਲ ਲੈ, ਮੈਂ ਤੈਨੂੰ ਦੋ ਤਿੰਨ ਗੱਲ ਕਹਿਤਾ, ਮੇਰੇ ਪੁੱਤ ਨੂੰ ਗੱਲ ਬੋਲ ਤੂੰ।
ਕਿਉਂ ਬੋਲਾਂ ਕਿਉਂ ਨਾ?
ਇਹ ਤਾਂ ਇਹਨੂੰ ਬੋਲਦੀ ਮੈਂ ਤੋਂ ਬੁਰਾ ਕੋਈ ਨਹੀਂ, ਜੁੰਡੇ ਪੱਟ ਕੇ ਹੱਥ 'ਚ
ਆਹੋ
ਉਹ ਚੱਲ ਇਹ ਨਹੀਂ
ਫੜਾ ਦੂੰ।
ਤੂੰ ਤਾਂ ਕੋਈ ਨਹੀਂ, ਆਪਦੇ ਪੁੱਤ ਦਾ ਬੜਾ ਦੁੱਖ ਆਇਆ ਹੈ।
ਮੰਨਦੀਗੀ, ਇਹ ਨਹੀਂ ਮੰਨਦੀਗੀ ਤਾਂ ਝੂਠ ਬੋਲਣ ਦੀ ਆਦਤ ਆ ਇਹਦੀ ਤੇ ਇਹਦੀ ਮਾਂ ਵਰਗੀ ਆ ਜਮੀ।
ਹਾਂ, ਤੂੰ ਤੇਰੀ ਮਾਂ ਵਰਗਾ ਆ।
ਹਾਂ।
ਜੇ ਮੈਂ ਮੇਰੀ ਮਾਂ ਨੂੰ ਤੇਰੀਆਂ ਕਰਤੂਤਾਂ ਦੱਸਤੀਆਂ ਨਾ, ਤੇਰੀ ਗੁੱਤੋਂ ਹੁਣ ਫੜ ਲੂ। ਬੇਬੇ ਗੱਲ ਸੁਣਾ, ਮੈਂ ਦੱਸ, ਮੈਂ ਰੁਕਦਾ ਵੀ ਨਹੀਂ।
ਇੱਕ ਛੱਡਣਾ ਨਹੀਂ ਬਾਲ ਬਾਲ ਤੇ ਸਿਰ ਤੇ।
ਗੱਲ ਸੁਣਾ, ਜਦੋਂ ਇਹਦੀ ਮਾਂ ਆਉਂਦੀ ਆ ਨਾ, ਅੰਦਰੋਂ ਪੇਟੀ ਚੋਂ ਜਿਹੜੀਆਂ ਤਿੰਨ ਸੂਟ ਦਿੱਤੇ ਸਾਰੇ ਚੁਕਾ ਦਿੰਦੀ ਆ ਉਹਨੂੰ।
ਦੱਸ ਦੇ, ਦੱਸ ਦੇ।
ਦੇਖ ਲੈ, ਹਾਏ ਹਾਏ ਨੀ ਬੂਣੀ।
ਹਾਂ, ਨਾ ਕਿੱਦੇ ਦੇਖਿਆ ਤੂੰ ਚੁਕਾਏ ਨੇ?
ਹਾਏ ਹਾਏ।
ਆ ਜਿਹੜੇ ਪਿਛਲੀ ਵਾਰ ਆ ਮੂੰਗੀ ਲਾਈ ਸੀਗੀ ਹੁਣ ਆਪਾਂ ਨੇ, ਜਿੰਨੀ ਵੀ ਤੋੜੀ ਤੇ ਬਚਾ ਕੇ ਆਪਦੇ ਉੱਥੇ ਹੀ ਦਿੰਦੀ ਆ ਪੇਕਿਆਂ ਨੂੰ।
ਹਾਂ। ਆਹੋ, ਘਰ ਮੈਂ ਹੁੰਦੀ ਨੀ, ਮੈਨੂੰ ਮੇਰਾ ਸੁਭਾਅ ਉਧਰ ਲੰਘੀ ਜਾਣਾ ਉਧਰ ਗੱਲੋਂ ਸੁਣਨੇ ਕਾ ਚਪੜੋਲਾ।
ਮੈਂ ਇੰਨਾ ਕਿਹਾ ਮਾਂ, ਮੇਰੀ ਮਾਂ ਨੂੰ ਨਾ ਪਤਾ ਲੱਗ ਗਿਆ ਨਾ ਤੇਰੇ।
ਉਹ ਤੂੰ ਚੁੱਪ ਰਹਿ, ਟਕਿਆ ਰਹਿ। ਤੇਰੀ ਮਾਂ ਵਾਂਗੂ ਨੀ ਆ ਪਰਦੇ ਨਾਲ ਲੁਕੋ ਲੁਕੋ ਕੁੜੀਆਂ ਨੂੰ ਦੇਸੀ ਘਿਓ ਦਿੰਦੀ ਆ ਆਪਦਿਆਂ ਨੂੰ। ਸਾਨੂੰ ਜੁੜਦਾ ਨਹੀਂ, ਉਹਨਾਂ ਨੂੰ ਪੀਪੀਆਂ ਭਰ ਭਰ ਦਿੰਦੀ ਐ।
ਸਾਡੀਆਂ ਕੁੜੀਆਂ ਨੇ, ਅਸੀਂ ਦੇਵਾਂਗੇ, ਤੈਨੂੰ ਕੋਈ ਕਿੰਨਾ ਕੁ ਦਿੰਦਾ? ਕਿਉਂ ਤੈਨੂੰ ਲੈ ਕੇ ਆ ਜਾਏਗਾ ਕੋਈ?
ਨਾ ਉਹ ਕੀ ਗੋਹਾ ਦੇ ਕੇ ਜਾਂਦੀਆਂ ਨੇ? ਗੋਹਾ ਤਾਂ ਮੈਂ ਸਿੱਟਦੀ ਆ।
ਤੁਹਾਡੇ ਤਾਂ ਹੀ ਰਹੂਗਾ।
ਹੁਣ ਤਾਂ ਅੱਗ 'ਚ ਫੂਸ ਪਾ ਕੇ ਹੁਣ ਨਿਕਲ ਜਾ, ਜਾ ਵਗ ਜਾ, ਤੈਨੂੰ ਬੁਲਾਉਂਦੀ ਐ ਚਰਨੋਂ ਤੇਰੀ।
ਲੱਛਣ ਕੀ ਕਰ। ਕਿਉਂ ਆ? ਹਾਂ।
ਜਾਊਂਗਾ ਮੈਂ ਤਾਂ।
ਜਾਊਗਾ ਤੂੰ, ਹਟਾ ਦੇ। ਮੇਰੀ ਵੀ ਮੇਰੇ ਪੁੱਤ ਨਾਲ ਰਹੇ ਹੈ, ਮੈਂ ਵੀ ਇਹ ਮਾਥਲੀ ਗੱਲ ਹੁਣ ਮੈਂ ਮੇਰੇ ਪੁੱਤ ਨੂੰ ਦੂਜਾ ਵਿਆਹ ਦਾ ਕਰਕੇ ਦਿਖਾਊਂ।
ਜਿਹੜਾ ਤੇਰੇ ਦਿਮਾਗ 'ਚ ਆ ਨਾ ਇਹ, ਇਹਨੂੰ ਕੱਢ ਦੇ। ਮੈਂ ਕਿਸੇ ਨੂੰ ਨਹੀਂ ਉਹ ਕਰਦਾ, ਮੈਂ ਤਾਂ ਕੁਛ ਦੇਖਦਾ ਫਿਰਦਾ ਤੈਨੂੰ ਸਰਪ੍ਰਾਈਜ਼ ਦੇਣ ਦਾ ਮਾਰਾ।
ਆਹ ਸਰਪ੍ਰਾਈਜ਼ ਦਿੰਦਾ ਹੀ ਆ, ਕਿਹੜਾ ਸਰਪ੍ਰਾਈਜ਼ ਦੇਣਾ ਹੈ?
ਜੇ ਤੂੰ ਰਾਣੀ ਰਾਣੀ ਆ ਨਾ, ਮੇਰੀ ਗੱਲ ਸੁਣ, ਜੇ ਤੂੰ ਰਾਣੀ ਰਾਣੀ ਅਸੀਂ ਪੱਤੀ ਪੱਤੀਆਂ ਕਰ ਲੈ, ਸਾਡਾ ਕੀ ਸਾਕ ਛੁਡਾ ਦੇਂਗੀ ਤੂੰ?
ਛੁਡਾ ਦੇਂਗੀ।
ਲੱਛਣ ਕਰਦੀ ਐ।
ਨਾ ਐ ਕਿਵੇਂ ਤੂੰ ਦੂਜਾ ਵਿਆਹ ਕਰ ਦੇਂਗੀ?
ਜਦ ਮੇਰੀ ਗੱਲ ਸੁਣ, ਤੂੰ ਕਿਸੇ ਲੀਹ ਤੇ ਲੱਗਦੀ ਐ?
ਮੇਰੇ ਹੁੰਦੇ ਕਿਸੇ ਨੂੰ ਵਾੜ ਕੇ ਦਿਖਾ।
ਨਾ ਤੂੰ ਵੱਡੇ ਦੇ ਵਾਂਗਰ ਲੱਗਦੀ, ਨਾ ਤੂੰ ਮੇਰੇ ਵਾਂਗਰ ਲੱਗਦੀ, ਨਾ ਤੂੰ ਉਹਦੇ ਲੱਗਦੀ ਐ।
ਤੇ ਲੱਗਦੀ ਨਾ ਵੱਡੇ ਮਗਰ ਮੈਂ ਕਿਉਂ ਲੱਗਾ ਭਾਈ?
ਚੱਲ ਕੋਈ ਨੀ, ਉਹ ਵੀ ਮਾੜ ਘਰ ਦਾ ਬੰਦਾ ਹੈ, ਘਰ ਦਾ ਮੈਂਬਰ ਹੈ, ਆਖਰ ਨੂੰ ਬਗਾਨਾ ਨਹੀਂ।
ਮੈਂ ਵਿਆਹੀ ਆ ਉਹਨਾਂ। ਕਰਦਾ ਬੰਦਾ ਤੂੰ।
ਤੂੰ ਉਸੇ ਨੂੰ ਕਹਦੇ ਵੀ ਚੱਲ ਲੋਕਾਂ ਬੱਸਾਂ 'ਚ ਜਾਂਦੇ ਤੀਵੀਆਂ, ਉਹ ਲੋਕਾਂ ਦੀ ਬੱਸਾਂ ਨੂੰ ਤਾਂ ਨਹੀਂ ਮਾੜਾ।
ਕਿਉਂ ਕਹਿਦਾ ਜਦੋਂ ਮੇਰਾ ਆਪਦਾ ਜਿਉਂਦਾ? ਕਿਉਂ ਕਹਾਂ? ਕਿਉਂ ਇਹਦੇ ਹੱਥ ਦਿੱਤੇ ਨੇ, ਇਹ ਨਹੀਂ ਜਾ ਸਕਦਾ ਮੈਨੂੰ ਲੈ ਕੇ?
ਤੂੰ ਊਂ ਤਾਂ ਤੂੰ ਇਸੇ ਦੇ ਸਿਰ ਤੇ ਐ, ਮੈਂ ਤੈਨੂੰ ਜਾਣਦੀ ਤੇਰੇ ਲੱਛਣਾਂ ਨੂੰ।
ਹਾਂ, ਜਾਣਦੀ ਆ ਲੱਛਣਾਂ ਨੂੰ।
ਹਾਂ, ਜੇ ਜੇ
ਜੇ ਕੁਛ ਆਪ ਕੀਤਾ ਹੋਵੇ ਨਾ ਬੇਬੇ, ਉਹ ਦੂਜਿਆਂ ਨੂੰ ਨਹੀਂ ਕਹੀਦਾ ਹੁੰਦਾ।
ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ, ਜਿਹੇ ਜਿਹੀ ਮਾਂ ਐ ਉਹੋ ਜਿਹੇ ਜਾਏ।
ਹਾਂ ਹਾਂ, ਇਹ ਬੁਝਾਰਤ ਤਾਂ ਤੇਰੇ ਤੇ ਲੱਗਦੀ ਆ।
ਹਾਂ, ਕਿ ਮੇਰੇ ਤੇ ਕੀ, ਮੇਰੇ ਤਾਂ ਪੁੱਤ ਸੋਨੇ ਦੇ ਰੁਪਈਏ ਨੇ।
ਆਹ ਸੋਨੇ ਦੇ ਰੁਪਈਏ ਨੇ ਤੇ।
ਆ ਦੇਖ, ਆ ਗਿਆ ਇੱਕ ਸੁਣਾਓ, ਪਤਾ ਨਹੀਂ ਕੀ ਜਾਣਾ।
ਕੀ ਹੋ ਗਿਆ?
ਦੱਸ ਦੱਸ ਦੇ ਹੁਣ ਉਹਨੂੰ ਕੀ ਹੋ ਗਿਆ।
ਹੋਇਆ ਤੁਹਾਡਾ ਕਾਲਜਾ ਸਾਰੇ ਟੱਬਰ ਦਾ।
ਤੇਰਾ ਨਾ ਕਾਲਜਾ ਹੋ ਜੇ।
ਮੇਰੀ ਗੱਲ ਸੁਣ ਬਈ, ਮੈਨੂੰ ਨਾ ਕੁਝ ਕਹਿ ਤੂੰ।
ਹਾਂ, ਇਹ ਤਾਂ ਤੇਰਾ ਅਸਲ ਆੜੀ ਤਾਂ ਤੇਰਾ ਇਹੀ ਹੈ।
ਆ ਦੇਖ ਲੈ।
ਅਸੀਂ ਤਾਂ ਊਂ ਆਈਆਂ।
ਬੋਲਦੀ ਦੇਖ ਲੈ ਤੇਰੀ ਮਾਂ ਕਿੱਥੋਂ ਐ।
ਓ ਬੇਬੇ।
ਫਿਰ ਇਹ ਕਿਉਂ ਕਹਿੰਦਾ ਵੀ ਸਾਨੂੰ ਇਹ ਮੈਨੂੰ ਨਾ ਕੁਛ ਕਹੇ? ਪਹਿਲਾਂ ਇਹ ਕਹਿੰਦਾ ਦੱਸ ਮੇਰੇ।
ਓਏ ਮੈਂ ਚੰਗਾ ਨਾ ਮਾੜਾ ਬੋਲਾਂ ਕਿਸੇ ਨੂੰ, ਮੈਨੂੰ ਹੀ ਖਿੱਚ ਲੈਂਦੇ ਹੋ ਵਿੱਚ।
ਤੂੰ ਤਾਂ ਸਾਧੂ ਐ, ਤੂੰ ਤਾਂ ਸੰਤ ਐ, ਤੈਨੂੰ ਕੋਈ ਬੋਲੇ ਨਾ ਚੱਲੇ।
ਹੈਂ?
ਕਹਿੰਦੀ ਉਹਦਾ ਦੂਜਾ ਵਿਆਹ ਕਰਾਉਣਾ।
ਨਾ, ਨਾ, ਮੇਰੀ ਗੱਲ ਸੁਣ ਤੂੰ, ਚੱਲ ਛੱਡੋ ਪਰਾਂ। ਚੱਲ ਭਾਈ ਤੂੰ ਰਿਹਾ, ਆਪਾਂ ਪਰਦੇ ਦੀ ਗੱਲ ਕਰਦੇ ਆਂ ਇੱਕ ਅੰਦਰ।
ਲੈ।
ਇਹ ਤਾਂ ਐਂ ਬੋਲੀ ਜਾਣਗੇ ਉਰੇ ਨਹੀਂ।
ਰੁੱਝ ਜਾਣਾ। ਆਹੀ ਕੁਛ ਤੇ ਇਹ ਭਾਲਦੀ ਐ।